ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਇਸ ਵੇਲੇ ਰਾਤ ਦੇ ਵੇਲੇ ਅਸੀਂ ਮੌਜੂਦ ਹਾਂ ਜਿੱਥੇ ਕਿ ਇੱਕ ਬਿਜਲੀ ਬੋਰਡ ਦੇ ਸਾਹਮਣੇ ਬੜਾ ਤਗੜਾ ਧਰਨਾ ਲੱਗਿਆ ਹੋਇਆ ਹੈ। ਧਰਨਾ ਕਿਸੇ ਆਮ ਵਿਅਕਤੀਆਂ ਵੱਲੋਂ ਨਹੀਂ, ਜਿਹੜੇ ਕਹਿ ਲਈਏ ਕਿ ਉਹਨਾਂ ਨੇ ਵਧੀਆ ਪੇਪਰ ਦੇ ਕੇ, ਉਸ ਤੋਂ ਬਾਅਦ ਪ੍ਰੈਕਟੀਕਲ ਦੇ ਕੇ, ਉਸ ਤੋਂ ਬਾਅਦ ਹੋਰ ਕਾਫੀ ਜਿਹੜੀ ਕਹਿ ਲਈਏ ਪੜਾਵ ਤੋਂ ਗੁਜ਼ਰ ਕੇ ਫਿਰ ਇਹ ਜਿਹੜੇ ਕਹਿ ਲਈਏ ਕਿ ਧਰਨੇ ਤੇ ਬੈਠੇ ਨੇ। ਉੱਥੇ ਹੀ ਜੇਕਰ ਗੱਲ ਕਰੀਏ, ਜਿਹੜਾ ਇਹਨਾਂ ਵੱਲੋਂ ਪ੍ਰਮੁੱਖ ਮੁੱਦਾ ਕਿਹਾ ਜਾ ਰਿਹਾ ਉਹ ਇਹੀ ਹੈ ਕਿ ਜਿਹੜੀ ਨਿੱਜੀ ਕਹਿ ਲਈਏ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ ਬਿਜਲੀ ਬੋਰਡ ਵੱਲੋਂ, ਉਸ ਤੋਂ ਬਾਅਦ ਜਿਹੜੇ ਇਹਨਾਂ ਵਾਸਤੇ ਇਹ ਜਿਹੜੇ ਦਵਾਰ ਨੇ, ਜਿਹੜੇ ਕਹੀਏ ਕਿ ਬੇਰੋਜ਼ਗਾਰੀ ਦੇ, ਉਹ ਖੁੱਲ ਜਾਂਦੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਤਾਂ ਇਹ ਜਿਹੜੀ ਸੜਕ ਹੈ, ਇਸ ਵੇਲੇ ਬਿਲਕੁਲ ਅਸੀਂ ਬਿਜਲੀ ਬੋਰਡ ਦੇ ਸਾਹਮਣੇ ਖੜੇ ਆ ਤੇ ਧਰਨਿਆਂ ਦਾ ਗੜ੍ਹ ਬਣ ਚੁੱਕੀ ਹੈ, ਧਰਨਿਆਂ ਨੂੰ ਪ੍ਰਭਾਵਿਤ ਕਰ ਰਹੀ ਹੈ। ਇੱਥੇ ਆਏ ਦਿਨ ਕੋਈ ਨਾ ਕੋਈ ਨਵੇਂ ਧਰਨੇ ਲੱਗੇ ਰਹਿੰਦੇ ਆ। ਉੱਥੇ ਹੀ ਤੁਹਾਨੂੰ ਦਿਖਾਉਂਦੇ ਹਾਂ ਕਿ ਰਾਤ ਨੂੰ ਉਰੇ ਕਿਵੇਂ ਨੌਜਵਾਨ, ਹਾਲਾਂਕਿ ਜਿਹੜੇ ਬਾਹਰ ਜਾਣਾ ਚਾਹੁੰਦੇ ਆ, ਉਹ ਕਿਸ ਤਰ੍ਹਾਂ ਉਰੇ ਪਰੇਸ਼ਾਨ ਹੋ ਰਹੇ ਨੇ। ਆਜੋ ਇੱਕ ਵਾਰ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਕਿਵੇਂ ਜਿਹੜੇ ਉਰੇ ਦੇ ਕਹਿ ਲਈਏ ਕਿ ਬੇਰੋਜ਼ਗਾਰ ਨੇ, ਉਹ ਇਸ ਵੇਲੇ ਰਾਤ ਵੇਲੇ ਰੋਟੀ ਖਾ ਰਹੇ ਨੇ ਤੰਬੂਆਂ ਦੇ ਵਿੱਚ ਬੈਠ। ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਪਹਿਲਾਂ ਵੀ ਸਕਰੀਨ ਉੱਤੇ, ਇੱਕ ਵਾਰ ਫਿਰ ਤੁਹਾਨੂੰ ਤਸਵੀਰਾਂ ਅਸੀਂ ਜ਼ਰੂਰ ਰਿਪੀਟ ਕਰ ਦੇਵਾਂਗੇ। ਪਰ ਉੱਥੇ ਹੀ ਇੱਕ ਜਿਹੜੇ ਬੜੇ ਵੱਡੇ ਸਵਾਲ ਨੇ, ਇਹ ਨੇ ਕਿ ਜਿਹੜੀ ਨਿੱਜੀ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਆਮ ਜਨਤਾ ਨੂੰ, ਜਿਸ ਦੇ ਨਾਲ ਘਾਟਾ ਪੈ ਰਿਹਾ ਬਿਜਲੀ ਬੋਰਡ ਨੂੰ, ਉਸ ਤੋਂ ਬਾਅਦ ਜਿਹੜੇ ਕਹਿ ਲਈਏ ਕਿ ਨੌਜਵਾਨ ਹੈ ਉਹਨਾਂ ਨੂੰ ਉਰੇ ਬੈਠਣਾ ਪੈ ਰਿਹਾ, ਧਰਨੇ ਦੇਣੇ ਪੈ ਰਹੇ ਨੇ ਆਪਣੇ ਹੱਕਾਂ ਵਾਸਤੇ, ਉਹ ਆਖਰ ਕਿੱਥੇ ਜਾਣਗੇ? ਬਾਈ ਜੀ, ਪਹਿਲਾਂ ਤਾਂ ਇਹ ਦੱਸ ਦਿਓ ਕੀ ਕੁਝ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਸਰ ਮੰਗਾਂ ਜੀ, ਅਸੀਂ ਬਿਜਲੀ ਬੋਰਡ ਦੇ ਅਦਾਰੇ ਦੇ ਵਿੱਚ 1 ਸਾਲ ਦੀ ਜਿਹੜੀ ਟ੍ਰੇਨਿੰਗ ਕੀਤੀ ਹੋਈ ਜੀ, ਠੀਕ ਹੈ ਜੀ। ਬਕਾਇਦਾ ਸਾਨੂੰ 7700 ਰੁਪਏ ਪਰ ਮੰਥ ਜਿਹੜਾ ਵਜ਼ੀਫਾ ਵੀ ਮਿਲਿਆ ਜੀ। ਸਾਡੀ ਸਰਕਾਰ ਅੱਗੇ ਇੱਕੋ ਇੱਕ ਮੰਗ ਹੈ ਜੀ, ਦੇਖੋ ਸਾਡੀ ਟ੍ਰੇਨਿੰਗ ਪੂਰੀ ਹੋ ਗਈ। ਜਿਹੜੀ ਤੁਸੀਂ ਪਹਿਲਾਂ ਭਰਤੀ ਕਰਦੇ ਸੀਗੇ, ਉਹ ਤੁਸੀਂ ITI ਦੇ ਮੈਰਿਟ ਦੇ ਆਧਾਰ ਤੇ ਕਰਦੇ ਸੀਗੇ। ਸਰਕਾਰ ਦੇ ਅੱਗੇ ਧਰਨੇ ਲਾ ਕੇ, ਮੁਜ਼ਾਹਰੇ ਲਾ ਕੇ ਅਸੀਂ ਮੰਗ ਰੱਖੀ ਸੀ ਕਿ ਜਿਹੜੀ ਤੁਸੀਂ ਭਰਤੀ ਕਰਦੇ ਦੀ ਨੀਤੀ ਚੇਂਜ ਕਰੋ। ਅਸੀਂ ਉਹ ਪਹਿਲੇ ਬੱਚੇ ਹਾਂ ਜਿਹੜੇ ਸਰਕਾਰੀ ITI ਦੇ ਵਿੱਚ ਪਾਸ ਹੋਏ ਹੋਏ ਬੱਚੇ ਹਾਂ। ਅਸੀਂ ਬੇਨਤੀ ਕੀਤੀ ਸਰਕਾਰ ਨੂੰ ਕਿ ਸਰਕਾਰ ਜੀ, ਜਿਹੜਾ ਪੇਪਰ ਲੈ ਕੇ ਸਾਡੀ ਭਰਤੀ ਕਰੋ। ਅਸੀਂ ਉਹ ਪਹਿਲਾਂ ਬੈਚ ਆ ਜਿਹੜੇ ਬੱਚੇ ਤਿੰਨ ਤਿੰਨ ਬੱਚੇ ਪੇਪਰ ਦੇ ਕੇ, ਤਿੰਨ ਤਿੰਨ ਵਾਰੀ ਪੇਪਰ ਦੇ ਕੇ ਅਸੀਂ ਜਿਹੜੀ ਉਹ ਆਪਣਾ ਭਰਤੀ ਨੂੰ ਪੂਰਾ ਕੀਤਾ ਜੀ।
ਸੋ ਇੱਕ ਇਸ ਚੀਜ਼ ਬਾਰੇ ਜਵਾਬ ਦਿਓ ਕਿ ਜਿਸ ਤਰ੍ਹਾਂ ਅੱਜ ਦੇ ਟਾਈਮ ਜਿਹੜੇ ਨਵੇਂ ਬੱਚੇ ਨੇ ਉਹ ਬਾਹਰ ਵੱਲ ਨੂੰ ਭੱਜ ਰਹੇ ਨੇ, ਤੁਸੀਂ ਉਰੇ ਧਰਨੇ ਤੇ ਕਿਉਂ ਬੈਠੇ ਹੋ?
ਸਰ, ਕਾਰਨ ਇਹੀ ਹੈ ਜੀ, ਦੇਖੋ ਸਾਨੂੰ ਜੇ ਰੋਜ਼ਗਾਰ ਨਹੀਂ ਮਿਲੂਗਾ, ਸਾਡੇ ਬੱਚਿਆਂ ਨੂੰ ਜੋਬ ਓਪਰਚੁਨਿਟੀਜ਼ ਨਹੀਂ ਮਿਲੂਗੀ, ਸਾਡਾ ਖਿੱਤਾ ਨਹੀਂ ਸਹੀ ਹੋਊਗਾ, ਸਾਡੇ ਬਿਲਕੁਲ ਮਤਲਬ ਤੁਸੀਂ ਵੇਖ ਹੀ ਸਕਦੇ ਕਿ ਬੱਚੇ ਬਾਹਰ ਜਾਣਗੇ। ਦੇਖੋ ਜੀ, ਪੰਜਾਬ ਵਿੱਚ ਭਰ ਵਿੱਚ ਵੇਖ ਲਓ ਤੁਸੀਂ, ਦੇਸ਼ ਵਿਦੇਸ਼, ਦੇਸ਼ ਦੇ ਵਿੱਚ ਵੇਖ ਲਓ, ਅਲੱਗ ਸਟੇਟਾਂ ਵਿੱਚ ਵੇਖ ਲਓ, ਜਿਹੜਾ ਸਾਡਾ ਲੇਬਰ ਕੋਡ ਦੇ ਸਕੇਲ ਆ ਨਾ ਜੀ, ਬਹੁਤ ਮੰਦਹਾਲੀ ਦੇ ਵਿੱਚ ਨੇ। ਜੇ ਪ੍ਰਾਈਵੇਟ ਕੰਪਨੀਆਂ ਦੇ ਵਿੱਚ, ਨਿੱਜੀ ਕੰਪਨੀਆਂ ਸਾਡੇ ਬੱਚੇ ਕੰਮ ਕਰਦੇ, ਉਹਨਾਂ ਦਾ ਸਕੇਲ ਲੈਵਲ ਬਹੁਤ ਮਾੜਾ ਹੈ, ਠੀਕ ਹੈ। ਆਊਟਸੋਰਸ ਤਰੀਕੇ ਦੇ ਨਾਲ ਸਾਡੇ ਬੱਚੇ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੇ ਪ੍ਰਾਈਵੇਟ ਨਿੱਜੀ ਕੰਪਨੀਆਂ ਦਾ ਉਹਨਾਂ ਦਾ ਸ਼ੋਸ਼ਣ ਹੁੰਦਾ ਹੈ, ਉਹਨਾਂ ਨੂੰ ਉਹਨਾਂ ਦੇ ਭੱਤੇ ਨਹੀਂ ਮਿਲਦੇ, ਉਹਨਾਂ ਨੂੰ ਉਹਨਾਂ ਦਾ ਪ੍ਰੋਪਰ ਹੱਕ ਨਹੀਂ ਮਿਲਦਾ ਗਾ, ਉਹਨਾਂ ਨੂੰ ਉਹਨਾਂ ਦੀ ਸਕੇਲ ਜਿਹੜੇ ਸਹੀ ਨਹੀਂ ਮਿਲਦੇ, ਤਨਖਾਹ ਨਹੀਂ ਸਹੀ ਮਿਲਦੀ, ਸਮੇਂ ਸਿਰ ਨਹੀਂ ਮਿਲਦੀ, ਉਹਨਾਂ ਦਾ ਘਾਣ ਹੁੰਦਾ ਹੈ। ਇਸੇ ਕਰਕੇ ਇਹ ਬਾਹਰ ਭੱਜਦੇ ਜੀ।
ਸੋ ਇੱਕ ਇਸ ਚੀਜ਼ ਬਾਰੇ ਜਵਾਬ ਦਿਓ। ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਉਹ ਚਿੱਠੀ ਦਿਖਾਉਣਾ ਚਾਹੂੰਗਾ ਸਕਰੀਨ ਤੇ, ਉਹ ਚਿੱਠੀ ਦੇਖ ਲਓ ਤੁਸੀਂ ਇੱਕ ਵਾਰ। ਇਹ ਚਿੱਠੀ ਇੱਕ ਘਪਲੇ ਨੂੰ ਐਕਸਪੋਜ਼ ਕਰਦੀ ਹੈ ਜਾਂ ਕਹਿ ਲਈਏ ਕਿ ਜਿਹੜਾ ਬਿਜਲੀ ਬੋਰਡ ਦਾ ਇਸ ਵੇਲੇ ਦਸ਼ਾ ਚੱਲ ਰਹੀ ਹੈ ਉਸ ਨੂੰ ਐਕਸਪੋਜ਼ ਕਰਦੀ ਹੈ ਕਿ ਕਿਸ ਤਰ੍ਹਾਂ ਜਿਹੜੇ ਬੰਦੇ ਰਿਟਾਇਰ ਹੋ ਚੁੱਕੇ ਨੇ ਉਹਨਾਂ ਨੂੰ ਠੇਕੇ ਉੱਤੇ ਫੇਰ ਤੋਂ ਹਾਇਰ ਕੀਤਾ ਜਾਂਦਾ, ਉਹਨਾਂ ਦੀ ਏਜ ਲਿਮਿਟ ਤੋਂ ਬਾਅਦ ਉਹਨਾਂ ਨੂੰ ਹਾਇਰ ਕੀਤਾ ਜਾਂਦਾ, ਕਿਉਂਕਿ ਜਿਹੜੇ ਨਵੇਂ ਬੰਦੇ ਨੇ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਸਕਦਾ ਤੇ ਜਿਹੜੇ ਪੁਰਾਣੇ ਨੇ ਉਹਨਾਂ ਨੂੰ ਐਜ਼ ਅ ਠੇਕੇ ਦੇ ਤੌਰ ਤੇ ਕਹਿ ਲਈਏ ਕਿ ਟੈਂਪਰੇਰੀ ਰੱਖ ਕੇ ਆਪਣਾ ਜਿਹੜਾ ਕੰਮ ਸਾਰਿਆ ਜਾ ਰਿਹਾ। ਸੋ ਇਸ ਬਾਰੇ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਇਹ ਰੱਖੇ ਜਾ ਰਹੇ ਨੇ?
ਔਰ ਸਾਥੀ ਸਰ, ਪਤਾ ਕੀ ਗੱਲ ਹੈ, ਇੱਕ ਸਾਡੇ ਇੱਥੇ ਉਰੇ ਬੈਠਣ ਦਾ ਕਾਰਨ ਸਭ ਤੋਂ ਵੱਡਾ ਇਹੀ ਹੈ ਵੀ ਜਿਹੜੇ ਸਾਡੇ ਨਾਲ ਸਾਥੀ ਦਸੰਬਰ ਨੂੰ ਓਵਰਏਜ ਹੋਣ ਜਾ ਰਹੇ ਆ, ਅੱਜ ਦਸੰਬਰ ਨੂੰ ਤਾਂ ਇੱਕ ਮਹੀਨੇ ਬਾਅਦ ਜੀ ਸਾਡੇ ਉਹ 300 400 ਸਾਥੀ ਓਵਰਏਜ, ਉਹਨਾਂ ਕਾਰਨ ਵੀ ਅਸੀਂ ਲਗਭਗ ਇੱਥੇ ਬੈਠੇ ਹਾਂ, ਕਿਉਂਕਿ ਇੱਕ ਪਾਸੇ ਸਰਕਾਰ ਠੇਕੇ ਤੇ ਰੱਖਣਾ ਚਾਹ ਰਹੀ ਹੈ, ਇੱਕ ਪਾਸੇ ਅਸੀਂ ਇੱਕ ਸਾਲ ਮਹਿਕਮੇ ਨੂੰ ਟ੍ਰੇਨਿੰਗ ਕਰਕੇ ਤੇ ਇੱਥੇ ਅਸੀਂ ਤੰਬੂਆਂ ਵਿੱਚ, ਸਾਨੂੰ ਕਿਉਂ ਨਹੀਂ ਰੱਖ ਰਹੇ, ਸਾਡਾ ਨੋਟੀਫਿਕੇਸ਼ਨ ਜਾਰੀ ਕਿਉਂ ਨਹੀਂ ਕਰ ਰਹੇ ਸਰ?
ਸੋ ਰੋਟੀ ਤੁਸੀਂ ਰੋਟੀ ਪਾਣੀ ਸਭ ਕੁਝ ਕਹਿ ਲਈਏ ਕਿ ਕਿਸ ਤਰ੍ਹਾਂ ਉਰੇ ਹੀ ਨਿਬੇੜ ਰਹੇ ਹੋ ਸਾਰਾ ਕੰਮ?
ਸਰ, ਰੋਟੀ ਪਾਣੀ ਤਾਂ ਇੱਦਾਂ ਹੈ ਵੀ ਕੁਛ ਅਸੀਂ ਆਪ ਕਰ ਰਹੇ ਹਾਂ, ਕੁਛ ਸਾਨੂੰ ਇੱਥੋਂ ਲੰਘਦੇ ਟੱਪਦੇ ਲੋਕ ਦੇ ਕੇ ਜਾ ਰਹੇ ਆ ਵੀ ਤੁਸੀਂ ਚਲੋ ਸਾਡੇ ਭਾਈ ਹੋ, ਸਾਡੇ ਤੇ ਤਰਸ ਖਾ ਕੇ ਸਾਨੂੰ ਦੇ ਕੇ ਜਾ ਰਹੇ ਆ ਜੀ। ਅਸੀਂ ਇੱਦਾਂ ਗੁਜ਼ਾਰਾ ਕਰ ਰਹੇ ਹਾਂ ਸਰ।
ਬਾਕੀ ਸਰ ਦੇਖੋ ਜੀ, ਜਿਹੜਾ ਲੰਗਰ ਦਾ ਪ੍ਰਬੰਧ ਹੈ ਉਹ ਮਹਾਰਾਜ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਚਰਨ ਛੋਹ ਧਰਤੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜਿਹੜਾ ਉਹਨਾਂ ਦੇ ਜ਼ਰੀਏ ਇੱਥੇ ਲੰਗਰ ਆ ਰਿਹਾ, ਠੀਕ ਹੈ ਜੀ। ਜੋ ਸਾਡੇ ਕੋਲ ਤਿਲ ਫੁੱਲ ਸੇਵਾ ਹੁੰਦੀ ਹੈ ਉਹ ਪ੍ਰਵਾਨ ਕਰਦੇ ਨੇ ਮਹਾਰਾਜ ਦੀ ਕਿਰਪਾ ਜੀ, ਕਿਉਂਕਿ ਦੇਖੋ ਜੀ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਲੰਗਰ ਦਾ ਘਾਟਾ ਨਹੀਂ ਹੈਗਾ, ਲੰਗਰ ਪਾਣੀ ਦਾ ਪ੍ਰਸ਼ਾਦੇ ਦਾ ਪ੍ਰਬੰਧ ਹੋ ਜਾਣਾ। ਉੱਥੇ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਦੇਖੋ ਜੀ, ਬੇਨਤੀ ਹੈ, ਜਿਹੜੀ ਸਰਕਾਰ ਜਿਹੜੀ ਚੁਣੀ ਗਈ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਸਾਡੇ ਮਾਧਿਅਮ ਦੇ ਰਾਹੀਂ ਲੋਕਾਂ ਦੀ ਜਰੀਏ ਜਿਹੜੀ ਸਰਕਾਰ ਚੁਣੀ ਕਿ ਲੋਕ ਵੱਡੇ ਹੁੰਦੇ, ਸਰਕਾਰ ਵੱਡੀ ਨਹੀਂ ਹੁੰਦੀ। ਅਸੀਂ ਆਪ ਮੁਹਾਰੇ ਚੱਲ ਕੇ ਘਰ ਘਰ ਜਾ ਕੇ ਇਹਨਾਂ ਦੀ ਖਾਤਰ ਵੋਟਾਂ ਮੰਗੀਆਂ ਨੇ। ਅੱਜ ਸਾਨੂੰ ਆਪ ਨੂੰ ਨਿਰਾਸ਼ਗੀ ਹੁੰਦੀ, ਕਿਉਂਕਿ ਜਦੋਂ ਅਸੀਂ ਮੀਟਿੰਗਾਂ ਲੈਣ ਜਾਂਦੇ ਸੀਗੇ, ਇਹਨਾਂ ਦੇ ਦਰ ਤੇ ਜਾਂਦੇ ਸੀਗੇ, ਇਹਨਾਂ ਨੂੰ ਗੱਲਬਾਤ ਦੱਸਣੀ ਚਾਹੁੰਦੇ ਸੀ ਕਿ ਸਾਨੂੰ ਇਹ ਮੀਟਿੰਗ ਨਹੀਂ ਸੀ ਦਿੰਦੇ। ਅਸੀਂ ਪ੍ਰਸ਼ਾਸਨ ਦੇ ਜ਼ਰੀਏ, CID ਦੇ ਜ਼ਰੀਏ ਬਹੁਤ ਵਾਰੀ ਮੀਟਿੰਗ ਲੈਣ ਦੀ ਮੰਗ ਕੀਤੀ। ਇਹਨਾਂ ਨੇ ਜਿਮਨੀ ਚੋਣਾਂ ਨੂੰ ਜ਼ਰੂਰੀ ਸਮਝਿਆ, ਪਰ ਸਾਡੇ ਨਾਲ ਇਹਨਾਂ ਨੇ ਮੀਟਿੰਗ ਨਹੀਂ ਕੀਤੀ। ਚਲੋ ਦੇਰ ਆਈ ਦਰੁਸਤ ਆਈ, ਹੁਣ ਸਾਡੀ ਜਿਹੜੀ ਮੀਟਿੰਗ ਹੈ ਇਹਨਾਂ ਨੇ 9 ਤਰੀਕ ਨੂੰ ਫਿਕਸ ਕਰਾਈ ਮਾਣਯੋਗ ਬਿਜਲੀ ਮੰਤਰੀ ਦੀ ਅਗਵਾਈ ਦੇ ਵਿੱਚ। ਸਾਡੀ ਮੁੱਖ ਮੰਗ ਇੱਕੋ ਹੀ ਹੈ ਜੀ, ਦੇਖੋ ਸਾਡੇ ਜਿਹੜੇ ਸਾਥੀ ਨੇ ਉਹ ਓਵਰ ਏਜ ਹੋਣ ਦੇ ਕਿਨਾਰੇ ਖੜੇ ਜੀ, ਉਹਨਾਂ ਦੀ ਉਮਰ ਸੀਮਾ ਜਿਹੜੀ ਉਹ ਖਤਮ ਹੋਣ ਦੇ ਕਿਨਾਰੇ ਖੜੀ ਹੈ। ਸਾਨੂੰ ਪਹਿਲਾਂ ਹੀ 10, 8, 9 ਸਾਲ ਹੋ ਗਏ ਅਸੀਂ ਲੇਟ, ਸਾਨੂੰ ਜਿਹੜੀ ਬਿਜਲੀ ਬੋਰਡ ਦੇ ਟ੍ਰੇਨਿੰਗ ਹੈ ਅਪ੍ਰੈਂਟਿਸਸ਼ਿਪ ਲੇਟ ਸਾਨੂੰ ਮੌਕਾ ਮਿਲਿਆ ਹੁਣ ਕਰਨ ਦਾ। ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਕਿ ਸਾਨੂੰ ਸਾਡੀ ਬੇਨਤੀ ਹੈ ਕਿ ਸਾਡੀ ਟ੍ਰੇਨਿੰਗ ਖਤਮ ਹੋ ਗਈ, ਹੁਣ ਸਾਨੂੰ ਜਿਹੜਾ ਦੁਬਾਰਾ ਉਸੇ ਜ਼ਰੀਏ ਬਿਜਲੀ ਬੋਰਡ ਦੇ ਵਿੱਚ ਜੁਆਇਨਿੰਗ ਕਰਵਾਇਆ ਜਾਵੇ।
ਔਰ ਸਰ, ਸੀਐਮ ਸਾਹਿਬ ਦਾ ਕਹਿਣਾ ਸੀ ਵੀ ਮੇਰੀ ਸਰਕਾਰ ਆਊਗੀ, ਤੁਹਾਨੂੰ ਧਰਨੇ ਲਾਉਣ ਦੀ ਲੋੜ ਨਹੀਂ ਪੈਣੀ। ਬਾਕੀ ਹੁਣ ਤੁਹਾਡੇ ਸਰ ਸਾਹਮਣੇ ਹੀ ਹੈ, ਦੇਖ ਲਓ ਵੀ ਸਰਕਾਰ ਵੀ ਉਹੀ ਹੈ ਜੀ ਤੇ ਸਾਰੇ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ ਜੀ। ਉਹੀ ਸਰਕਾਰ ਹੈ ਜਿਹੜੀ ਸਰਕਾਰ ਜੇ ਆਪਣੀ ਦੇ ਵਿੱਚ ਕਹਿੰਦੇ ਜੀ ਮੇਰੀ ਸਰਕਾਰ ਕੀ ਲੋੜ ਨਹੀਂ ਪੈਣੀ ਤੁਹਾਨੂੰ।
ਸੋ ਬਿਲਕੁਲ ਇਹ ਤਸਵੀਰਾਂ ਨੇ, ਤੁਹਾਨੂੰ ਕੁਝ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਕਿ ਕਿੰਨੇ ਤਾਦਾਦ ਦੇ ਵਿੱਚ ਉਰੇ ਜਿਹੜੇ ਤੰਬੂ ਗੱਡੇ ਹੋਏ ਨੇ ਤੇ ਕਿਸ ਤਰ੍ਹਾਂ ਉਰੇ ਜਿਹੜੇ ਨੌਜਵਾਨ ਨੇ ਰਹਿ ਰਹੇ ਨੇ। ਤੇ ਉੱਥੇ ਹੀ ਜਿਹੜੀ ਇਹ ਕਈ ਸਵਾਲ ਨੇ ਉਹ ਸਰਕਾਰ ਨੂੰ ਖੜੇ ਹੁੰਦੇ ਨੇ ਕਿ ਆਖਰ ਸੱਤਾ ਤੋਂ ਪਹਿਲਾਂ ਤੁਸੀਂ ਇਹੀ ਲੋਕਾਂ ਨੂੰ ਅੱਗੇ ਕਰਕੇ ਓਪੋਜੀਸ਼ਨ ਤੇ ਜਿਹੜੇ ਜਦੋਂ ਉਹ ਸੱਤਾ ਦੇ ਵਿੱਚ ਹੁੰਦੇ ਸੀਗੇ ਉਹਨਾਂ ਦੇ ਕੁਐਸਚਨ ਰੇਜ਼ ਕਰਦੇ ਸੀ, ਅੱਜ ਉਹੀ ਸੇਮ ਦੁਰਦਸ਼ਾ ਤੁਸੀਂ ਬਣਾ ਕੇ ਰੱਖੇ ਹੋਏ ਆ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।